ਚਿੱਗੀ ਲਾ ਕੇ ਪੀ ਗਿਆ ਸਾਡਾ ਸਾਵਣ ਕੌਣ? ਤਿੱਪ ਤਿੱਪ ਰਤ ਨਿਚੋੜ ਕੇ ਭਿੱਜ ਸਕੇ ਨਾ ਤੌਣ। ਛਿੰਝੇ ਮੁੜ੍ਹਕੇ ਨਾਲ ਸਨ, ਹਰੇ ਭਰੇ ਸਨ ਖੇਤ। ਲੈ ਗਏ ਬੋਹਲ ਉਧਾਲ ਕੇ ਏਸ ਨਗਰ ਦੇ ਰੌਣ। ਸਦਕੇ ਜਾਵਾਂ ਸਿਦਕ ਦੇ ਜਿਸ ਨਾ ਬਦਲੀ ਚਾਲ। ਸਿਰ ਤੇ ਤਪਦਾ ਹਾੜ੍ਹ ਹੈ, ਪੈਰਾਂ ਥੱਲੇ ਭੌਣ। ਪਹਿਨੇ ਹੁਣ ਤਾਂ ਕੈਪਰੀ ਏਸ ਨਗਰ ਦੀ ਨਾਰ। ਸ਼ਰਮ 'ਚ ਡੁੱਬੇ ਘੱਗਰਾ ਪਰ ਨਾ ਭਿੱਜੇ ਲਾਉਣ। ਨਾ ਖਿੜਕੀ ਨਾ ਖਿੜਕ ਹੈ, ਹੰਝੂ ਕੇਰੇ ਟੱਪ। ਹੈ ਮੁਕਲਾਈ ਸੇਜ ਤੇ ਹੇਠਾਂ ਲਮਕੇ ਦੌਣ। ਥੱਕੇ ਟੁੱਟੇ ਜਿਸਮ ਨੂੰ ਦੇਵਾਂ ਕਿਵੇਂ ਆਰਾਮ। ਨੱਪੇ ਧੌਣ ਉਨੀਂਦਰਾ, ਪੇਟ ਨਾ ਦੇਵੇ ਸੌਣ। ਵੱਟ ਵੱਟ ਰੱਖਾਂ ਬੱਤੀਆਂ, ਪਾਵਾਂ ਪਲੀਆਂ ਤੇਲ। ਦੀਵਾ ਜਗਦਾ ਵੇਖ ਕੇ ਖਵੀਆਂ ਖਾਵੇ ਕੌਣ? ਹਰਮਿੰਦਰ ਕੁਹਾਰ ਵਾਲਾ ਦੀ ਕਲਮ ਤੋਂ। ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰਕੇ ਆਪਣੀ ਰਾਏ ਲਾਜ਼ਮੀ ਦਿਓ। ਧੰਨਵਾਦ।